ਕਲਗੀਧਰ ਪਾਤਸ਼ਾਹ ਜੀ ਦੇ ਅਵਤਾਰ ਸਮੇਂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਢਾਕੇ ਸਨ। ਕਰੀਬ 4 ਸਾਲ ਬਾਅਦ ਪਟਨੇ ਵਾਪਸ ਆਏ। ਪਰਤਦੇ ਸਮੇਂ ਪਾਤਸ਼ਾਹੀ ਨੌਵੀਂ ਨੇ ਸੁੱਕੇ ਬਾਗ ਦੇ ਵਿੱਚ, ਜੋ ਨਵਾਬ ਹਕੀਮ ਬਖਸ਼ ਤੇ ਕਰੀਮ ਬਖਸ਼ ਦੋਵਾਂ ਭਰਾਵਾਂ ਦਾ ਸੀ, ਉੱਥੇ ਹੀ ਪਾਤਸ਼ਾਹ ਰੁਕ ਗਏ। ਉਧਰ ਗੁਰੂ ਪਰਿਵਾਰ ਤੇ ਪਟਨੇ ਦੀ ਸੰਗਤ ਨੂੰ ਪਤਾ ਲੱਗਾ ਤਾਂ ਸਭ ਨੇ ਨੌਵੇਂ ਗੁਰਦੇਵ ਦੇ ਦਰਸ਼ਨਾਂ ਨੂੰ ਚਾਲੇ ਪਾਏ। ਬਾਲ ਗੋਬਿੰਦ ਜੀ ਪਿਤਾ ਜੀ ਦੇ ਦਰਸ਼ਨ ਨੂੰ ਸਭ ਤੋਂ ਅੱਗੇ ਚੱਲ ਰਹੇ ਸਨ। ਗੁਰੂ ਪਿਤਾ ਦੇ ਚਰਨੀਂ ਹੱਥ ਲਾ ਕੇ ਗੁਰੂ ਪਿਤਾ ਜੀ ਨੂੰ ਘੁੱਟ ਕੇ ਗਲ ਨਾਲ ਬਾਲ ਗੋਬਿੰਦ ਜੀ ਨੂੰ ਲਾਇਆ, ਸੀਨੇ ਨਾਲ ਲਾ ਕੇ ਮੱਥੇ ਨੂੰ ਚੁੰਮਿਆ ਤੇ ਗੋਦ ਵਿੱਚ ਬਿਠਾ ਲਿਆ। 4 ਸਾਲ ਬਾਅਦ ਗੁਰੂ ਪਿਤਾ ਜੀ ਦੇ ਦਰਸ਼ਨ ਹੋਏ ਸਨ। ਇਹ ਪਿਤਾ ਪੁੱਤਰ ਦੀ ਪਹਿਲੀ ਮੁਲਾਕਾਤ ਸੀ। ਫਿਰ ਮਾਤਾ ਗੁਜਰੀ ਜੀਆਂ ਨੇ ਨਮਸਕਾਰ ਕੀਤਾ। ਸਾਰੀ ਸੰਗਤ ਬੜੀ ਖੁਸ਼ੀ ਦੀ ਲਹਿਰ ਸੀ। ਦੀਵਾਨ ਸਜਿਆ, ਇਲਾਹੀ ਬਾਣੀ ਦਾ ਕੀਰਤਨ ਹੋਇਆ। ਐਸਾ ਰੂਹਾਨੀ ਅਸਰ ਹੋਇਆ ਕਿ ਸੁੱਕਾ ਬਾਗ ਹਰਿਆ ਹੋ ਗਿਆ। ਨਵਾਬ ਭਰਾਵਾਂ ਨੂੰ ਜਦੋਂ ਬਾਗ ਬਾਰੇ ਪਤਾ ਚੱਲਿਆ ਕਿ ਹਰਿਆ ਹੋ ਗਿਆ, ਤੇ ਉਹਨਾਂ ਗੁਰੂ ਸਾਹਿਬ ਦੀ ਅਜ਼ਮਤ ਜਾਣ ਕੇ ਸਾਰਾ ਬਾਗ ਤੇ ਪਿੰਡ ਦੀ ਜ਼ਮੀਨ ਗੁਰੂ ਸਾਹਿਬ ਜੀਆਂ ਨੇ ਨਾਮ ਕਰ ਦਿੱਤੀ। ਹੱਥ ਜੋੜ ਕੇ ਗੁਰੂ ਸਾਹਿਬ ਜੀਆਂ ਅੱਗੇ ਜੀਵਨ ਉਪਦੇਸ਼ ਮੰਗਿਆ ਤਾਂ ਨੌਵੇਂ ਪਾਤਸ਼ਾਹ ਜੀਆਂ ਨੇ ਬਚਨ ਕਰੇ ਕਿ ਗੁਰੂ ਨਾਨਕ ਸਾਹਿਬ ਜੀਆਂ ਦੇ ਬਾਣੀ ਜਪਜੀ ਸਾਹਿਬ ਦਾ ਪਾਠ ਕਰਿਆ ਕਰੋ, ਭਲਾ ਹੋਵੇਗਾ। ਉਸ ਬਾਗ ਵਾਲੇ ਸਥਾਨ ਦੇ ਵਿੱਚ ਹੀ ਗੁਰਦੁਆਰਾ ਗੁਰੂ ਕਾ ਬਾਗ ਬਣਿਆ ਹੋਇਆ ਹੈ ਪਟਨਾ ਸਾਹਿਬ ਵਿਖੇ। ਸੂਕੇ ਤੇ ਹਰਿਆ ਥੀਆ, ਨਾਨਕ ਜਪ ਭਗਵੰਤ।